ਮਿੱਤਰੋ, ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆ ਜੀ, ਮਾਲਕ ਆਪਣੇ ਕੋਲ ਆ, ਲੈਨੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਬਹੁਤ ਵਧੀਆ ਵੀਰੇ, ਬਹੁਤ।
ਠੀਕ ਠਾਕ?
ਹਾਂਜੀ ਹਾਂਜੀ।
ਸਾਰਿਆਂ ਤੋਂ ਪਹਿਲਾਂ ਇਹ ਜਿਹੜਾ ਅੱਠ ਸੌ ਪਚਵੰਜਾ ਟਰੈਕਟਰ ਆ ਸਵਰਾਜ, ਇਹ ਮਾਡਲ ਕਿਹੜਾ ਬਾਈ?
ਇਹ ਮਾਡਲ ਦੋ ਹਜ਼ਾਰ ਚਾਰ ਆ ਜੀ।
ਦੋ ਹਜ਼ਾਰ ਚਾਰ ਮਾਡਲ ਆ, ਨੰਬਰ ਪੰਜਾਹ ਆ,
ਨੰਬਰ ਪੰਜਾਹ ਆ, ਕਿਰਲੋਸਕਰ ਇੰਜਣ ਵਾਲਾ ਇਹ।
ਕਿਰਲੋਸਕਰ ਇੰਜਣ,
ਸਾਰਾ ਟਰੈਕਟਰ ਰੀਜਨਲ ਆ, ਸਾਰਾ ਟਰੈਕਟਰ।
ਸਾਰਾ ਰੀਜਨਲ, ਰੰਗ ਰੰਗ ਪੇਂਟ ਦਾ
ਮੈਂ ਕਹਿੰਦਾ ਬਾਈ ਕਿਤੇ ਵੀ ਨਹੀਂ ਹੋਇਆ ਵਾ, ਵੇਖ ਲਓ, ਬਾਡੀ ਲਾਈਨ ਚੈੱਕ ਕਰਾ ਦਿਓ, ਜਮਾਂ ਕੋਰਾ ਪਿਆ।
ਠੀਕ ਆ। ਟਾਇਰਾਂ ਦੀ ਗੱਲ ਕਰੀਏ, ਚਾਰੇ
ਟਾਇਰ ਬਾਈ ਅੱਸੀ ਪੈਸੇ ਆ ਚਾਰੇ, ਚਾਰੇ ਅੱਸੀ, ਨੱਬੇ ਆਪਾਂ ਅੱਸੀ ਕਹਿੰਦੇ ਆ।
ਇੰਜਣ ਗੇਅਰ ਦਾ ਬਾਈ ਦੱਸ ਕਿਵੇਂ ਆ?
ਇੰਜਣ ਗੇਅਰ ਤਾਂ ਬਾਈ ਗਿਆਰਾਂ ਹਲ ਪਏ ਆ, ਆਪਾਂ ਵਾਹ ਕੇ ਟਰੈਕਟਰ ਫੇਰ ਦੇਵਾਂਗੇ,
ਪਹਿਲਾਂ ਵਾਹ ਲੈਣ ਫੇਰ ਸੌਦਾ ਕਰ ਲੈਣ।
ਫੇਰ ਫੇਰ ਸੌਦਾ ਕਰਦੇ ਆ।
ਤੇ ਸਮਾਨ ਬਾਈ ਇਹਦੇ ਨਾਲ
ਇਹਦੇ ਨਾਲ ਬਾਈ ਡੰਡਾ ਫੱਟੀ ਹੈਗਾ, ਛਤਰੀ ਹੈਗੀ ਮਿਲੂਗੀ ਕੱਪੜੇ
ਛਤਰੀ ਮਿਲੂਗੀ। ਇੰਜਣ ਗੇਅਰ ਦਾ ਫੁੱਲ ਚੰਗਾ, ਵਾਹ ਕੇ ਤਸੱਲੀ ਕਰਕੇ ਲਿਆ ਸਕਦੇ ਆ।
ਆ। ਮੈਂ ਕਿਹਾ ਬਾਈ ਆਪਾਂ ਕੋਈ ਉਹੋ ਜਿਹੀ ਗੱਲ ਹੀ ਨਹੀਂ ਰੱਖੀ।
ਤੇ ਕੀ ਡਿਮਾਂਡ ਆ ਇਹਦੀ?
ਇਹਦੀ ਡਿਮਾਂਡ ਹੈਗੀ ਆ ਦੋ ਲੱਖ ਤੇ ਸੱਠ ਹਜ਼ਾਰ ਰੁਪਈਆ।
ਜਿਹੜਾ ਬਾਈ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ,
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ pinda wale jatt, ਠੀਕ ਹੈ ਜੀ, ਉਹਨੂੰ ਆਪਾਂ ਆਪ ਜਿਹੜੇ ਕੰਨਾਂ ਵਾਲੇ ਹੈੱਡਫੋਨ ਹੁੰਦੇ ਆ ਡੱਬੀ ਵਾਲੇ,
ਠੀਕ ਆ, ਏਅਰਪੋਡ ਏਅਰਪੋਡ ਫ੍ਰੀ ਦੇਵਾਂਗੇ।
ਬਿਲਕੁਲ
ਵੀਡੀਓ ਸ਼ੇਅਰ ਕੀਤੀ ਵਿਖਾ ਦੇ ਹੈਂ।
ਹਾਂ, ਉਹਨੂੰ ਏਅਰਪੋਰਟ ਬਿਲਕੁਲ ਫ੍ਰੀ ਦੇਵਾਂਗੇ।
ਠੀਕ ਆ ਬਾਈ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ। ਇਹ ਕਿਹੜੇ ਪਿੰਡ ਵਿਕਾਊ ਹੈ ਜੀ?
ਇਹ ਪਿੰਡ ਬੁੱਗੀਪੁਰਾ, ਜ਼ਿਲ੍ਹਾ ਮੋਗਾ ਜੀ।
ਨੰਬਰ ਬੋਲ ਦੀ ਬਾਈ।
ਨੰਬਰ ਚੁਰਾਨਵੇਂ ਛੇ ਚਾਲੀ ਅਠਾਈ ਜ਼ੀਰੋ ਬਹੱਤਰ।
ਠੀਕ ਹੈ ਜੀ। ਹੁਣ ਬਾਈ ਜ਼ਿੰਮੇਵਾਰੀ ਆ ਤੁਹਾਡੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ
ਬਾਈ ਵੀਡੀਓ ਸ਼ੇਅਰ ਕਰਕੇ ਆ, ਤੁਹਾਡੇ ਨਾਲ ਗੱਲ ਵੀ ਕਰਾਵਾਂਗੇ ਤੇ ਆਪਾਂ ਹੈੱਡਫੋਨ ਵੀ ਦੇਵਾਂਗੇ।
ਸਕਰੀਨਸ਼ਾਟ ਲੈ ਆਵੇ। ਠੀਕ ਆ ਬਾਈ ਜੀ, ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।